ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਤੇ ਅੱਜ ਦੀ ਸਵੇਰ ਜਿਹੜੀ ਹੈਗੀ ਅ, ਮਨਾਲੀ ਦੇ ਵਿੱਚ ਆਪਾਂ ਸਟੇ ਕੀਤੀ ਸੀਗੀ ਰਾਤ ਦੀ, ਤੇ ਆਪਾਂ ਮਨਾਲੀ ਤੋਂ ਹੁਣ ਲੇਹ ਵੱਲ ਨੂੰ ਚੱਲੇ ਆ, ਰਵਾਨਾ ਹੋਣ ਲੱਗੇ ਆ। ਤੇ ਸੋਚਿਆ ਸੀਗਾ ਤੁਹਾਡੇ ਨਾਲ ਇੱਕ ਸਟੋਰੀ ਸਾਂਝੀ ਕਰ ਦਈਏ ਕਿ ਤਾਂ ਕਿ ਕਿੱਥੇ ਚੱਲੇ ਆ ਨਾਲ ਦੀ ਨਾਲ ਪਤਾ ਲੱਗਦਾ ਰਹੇ। ਤੇ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਤਾਂ ਕਿ ਜੋ ਤਾਂ ਕਿ ਜੋ ਤੁਹਾਨੂੰ ਪਤਾ ਲੱਗਦਾ ਰਹੇ ਕਿ ਅਸੀਂ ਕਿੱਥੇ ਕਿੱਥੇ ਜਾ ਰਹੇ ਹਾਂ। ਨਾਲ ਦੀ ਨਾਲ ਆਪਾਂ ਵਲੋਗ ਅਪਲੋਡ ਕਰਦੇ ਰਵਾਂਗੇ। ਤੇ ਇਹ ਸਾਡੀਆਂ ਕਾਲੇ ਘੋੜੇ,
ਲਦਾਖੀ ਕੋ ਘੋੜੇ ਘੋੜੇ ਨਵਾਂ ਮੈਂ ਜੋ ਕੀਤਾ ਲੱਗੀ ਯਾਰ, ਲਦਾਖੀ ਘੋੜੇ ਆ।
ਲੱਦਾਖੀ। ਇਹ ਜੀ ਲਦਾਖੀ ਘੋੜੇ ਮਤਲਬ ਕਿ ਨਾਮ ਦੇ ਦਿੱਤਾ ਗਿਆ। ਚਲੋ ਕੋਈ ਗੱਲ ਨਹੀਂ, ਖੈਰ ਵਧੀਆ ਸੋਹਣੇ ਗੱਭਰੂ ਜਵਾਨ ਗੁਰਦਾਸਪੁਰ ਤੋਂ ਲੇਹ ਵੱਲ ਨੂੰ ਵੱਧਦੇ ਹੋਏ। ਅੱਜ ਦਾ ਪੜਾਅ ਸਾਡਾ ਮਨਾਲੀ ਤੋਂ ਲਦਾਖ ਵੱਲ ਦਾ, ਤੇ ਜਿੱਥੇ ਸਾਡਾ ਨਾਈਟ ਪੈ ਗਈ ਉੱਥੇ ਆਪਾਂ ਸਟੇ ਮਾਰਾਂਗੇ, ਕੈਂਪਿੰਗ ਕਰਾਂਗੇ। ਅੱਜ ਲਾਸਟ ਡੇ ਸੀਗੀ, ਅਲਵਿਦਾ ਕਹਿ ਚੁੱਕੇ ਹਾਂ ਰੂਮ ਨੂੰ ਤੇ ਹੁਣ।